ਫਿਰ ਇਹ ਕਹਿੰਦੇ ਵੀ ਸਾਨੂੰ ਸਾਢੇ ਤਿੰਨ ਸੌ ਕਰੋੜ, ਸਾਢੇ ਤਿੰਨ ਕਰੋੜ ਰੁਪਈਆ ਚਾਹੀਦਾ ਸੀ। ਉਸ ਟਾਈਮ ਸਾਢੇ ਤਿੰਨ ਕਰੋੜ, ਸਾਢੇ ਤਿੰਨ ਕਰੋੜ ਰੁਪਈਆ ਵੀ ਦਵਾਤਾ।
ਜੀ।
ਆਈਏਐਸ ਸੀਨੀਅਰ ਜਿਹੜੇ ਅਧਿਕਾਰੀ ਆ ਬੈਠੇ ਆ ਉੱਥੇ, ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਕਿ ਜੇ ਥੱਲੇ ਕੋਈ ਜੂਨੀਅਰ ਕੰਮ ਨਹੀਂ ਕਰ ਰਿਹਾ, ਇਹਨਾਂ ਦੀ ਰਿਪੋਰਟ ਨਹੀਂ ਉਹਨਾਂ ਕੋਲ ਨਹੀਂ ਜਾਣੀ ਚਾਹੀਦੀ? ਇਹ ਲੋਕਾਂ ਨੂੰ ਗੰਦ ਖਵਾਉਣ ਦਾ ਨਾ ਠੇਕਾ ਲਿਆ ਹੋਇਆ।
ਮੈਂ ਕਿਹਾ ਤੁਹਾਡੀ ਮੋਟਰਾਂ ਨਹੀਂ ਪ੍ਰੋਪਰ ਚੱਲਦੀ ਪਈਆਂ, ਪਲੱਸ ਜਿਹੜਾ ਪਿੱਛੇ ਜਿਹੜਾ ਖੂਹ ਹੈਗਾ ਉਹਦੇ 'ਚ ਪਾਣੀ ਪ੍ਰੋਪਰ ਨਹੀਂ ਮਿਲ ਰਿਹਾ, ਜਿਹਦੇ ਕਾਰਨ ਉੱਥੇ ਮੋਟਰਾਂ ਪਾਣੀ ਨਹੀਂ ਚੱਕ ਰਹੀਆਂ।
ਸਰ, ਮੋਟਰਾਂ ਚੱਲ ਰਹੀਆਂ ਜੀ। ਇੱਥੇ ਜੋ ਬਾਹਰ ਟੈਂਪਰੇਰੀ ਇਹ ਸਿਸਟਮ ਕੀਤਾ ਗਿਆ ਸੀਗਾ, ਇੱਥੇ ਸਾਡੀਆਂ ਤਿੰਨ ਮੋਟਰਾਂ ਵੀ ਇੱਥੇ ਫਿਕਸ ਕੀਤੀਆਂ ਗਈਆਂ ਸੀ,
ਹੁਣ ਅੱਠ ਮਹੀਨੇ ਹੋ ਗਏ ਤੇ ਇਹਨਾਂ ਦੇ ਨਾਲ ਅਸੀਂ ਉਸ ਵੇਲੇ ਕਿਹਾ ਸੀਗਾ ਵੀ ਸਾਨੂੰ ਪਤਾ ਸੀਗਾ ਕਿ ਇਹ ਟਾਲਦੇ ਆ, ਅਸੀਂ ਇਸੇ ਕਰਕੇ ਅਸੀਂ ਕਿ ਬਦਲਵਾਂ ਪ੍ਰਬੰਧ ਕਰਾਂਗੇ।
ਜੀ। ਹੂੰ।
ਜਿਨ੍ਹਾਂ ਵਿੱਚੋਂ ਦੋ ਆ ਸੋਲਿਡ ਵੇਸਟ ਆਉਣ ਕਰਕੇ ਉਹਨਾਂ ਦੀ ਸ਼ਾਫਟ ਟੁੱਟ ਗਈ। ਉਹ ਆਪਾਂ ਜਲਦੀ ਰਿਪੇਅਰ ਕਰਕੇ ਅੱਜ ਤੱਕ ਲਗਾ ਦਿਆਂਗੇ।
ਸਰਕਾਰ ਪੈਸੇ ਦੇ ਕੇ ਵੀ ਗਾਲਾਂ ਖਾ ਰਹੀ ਹੈ, ਕੌਣ ਜ਼ਿੰਮੇਵਾਰ ਹੈ? ਜੇ ਤਾਂ ਸਰਕਾਰ ਨੇ ਪੈਸੇ ਨਾ ਦਿੱਤੇ ਹੋਣ, ਨਾ ਕੁਝ ਹੋਇਆ ਹੋਵੇ, ਫਿਰ ਅਸੀਂ ਵੀ ਇਹ ਨਹੀਂ ਕਹਿ ਲਈਏ ਵੀ ਅਫਸਰਾਂ ਦਾ ਕੀ ਕਸੂਰ ਆ।
ਕੀ ਲੱਗਦਾ ਕਿ ਸਿਸਟਮ ਦੇ ਵਿੱਚ ਕੋਈ ਘਪਲਾ ਹੋਇਆ ਵਾ?
ਮੈਨੇ ਹੈ ਸਾਰਾ ਕੁਝ ਘਪਲੇ ਕਰਕੇ ਹੀ ਤਾਂ ਸਾਰਾ ਪਾਣੀ ਜਾ ਰਿਹਾ। ਜਿੱਥੇ ਜਿਹੜੇ ਗੰਦਗੀ 'ਚ ਰਹਿ ਰਹੇ ਆ, ਘੱਟੋ ਘੱਟ ਉਹਨਾਂ ਨੂੰ ਤਾਂ ਹੀ ਕੱਢਿਆ ਜਾ ਸਕਦਾ ਜੇਕਰ ਉਹ ਵੀ ਮਾੜਾ ਮੋਟਾ ਹਿੱਲਣ। ਜੇ ਉਸੇ ਜੀ ਮਹਿਸੂਸ ਕਰਦੇ ਵੀ ਅਸੀਂ ਇੱਥੇ ਖੁਸ਼ ਆ, ਦੱਸੋ ਕੌਣ ਕੱਢੂਗਾ?
ਜਿਹੜੇ
ਅੱਠ ਸੱਤ ਦਸ ਲੱਖ ਚੋਂ ਕਰ ਦਿੱਤਾ ਕੰਮ।
ਹਾਂ, ਮੈਂਬਰ ਆਫ ਪਾਰਲੀਮੈਂਟ ਸੰਤ ਸੀਚੇਵਾਲ ਬਾ- ਅ, ਇੱਥੇ ਪਹੁੰਚੇ ਨੇ। ਅ, ਬਾਬਾ ਜੀ, ਕਿਸ ਤਰ੍ਹਾਂ ਦਾ ਇੱਥੇ ਕੀਤਾ ਜਾ ਰਿਹਾ ਵਾ? ਕਿਉਂਕਿ ਦੱਸਿਆ ਜਾ ਰਿਹਾ ਮੋਟਰਾਂ ਦੋ ਬੰਦ ਨੇ ਕੁਛ।
ਇਹ ਹੋਇਆ ਨਾ ਕਿ ਪਿਛਲੀ ਵਾਰੀ ਜਿਹੜੀ ਦਸੰਬਰ ਦੇ ਵਿੱਚ ਜਦੋਂ ਇੱਥੇ ਆਏ ਆ, ਇਹਨਾਂ ਦਾ ਇਹ ਸੀਗਾ ਕਿ ਇੱਥੇ ਸਟੇ ਹੋਇਆ ਹੋਇਆ, ਇਸ ਕਰਕੇ ਪਾਣੀ ਜਾ ਰਿਹਾ।
ਜੀ ਜੀ। ਹੂੰ ਹੂੰ
ਇਹ ਕਿ ਵੀ ਇਹਦਾ ਬਦਲਵਾਂ ਪ੍ਰਬੰਧ ਕਰੋ, ਜੇ ਸਟੇ ਹੋਇਆ ਤਾਂ।
ਹੂੰ ਹੂੰ
ਤੇ ਪਹਿਲੀ ਗੱਲ ਤਾਂ ਸਟੇ ਨਹੀਂ ਹੋਣਾ, ਉਹ ਵੀ ਇਹਨਾਂ ਦੀਆਂ ਗਲਤੀਆਂ ਕਰਕੇ ਹੋਇਆ।
ਜੀ।
ਫਿਰ ਇਹ ਕਹਿੰਦੇ ਵੀ ਸਾਨੂੰ ਸਾਢੇ ਤਿੰਨ ਸੌ ਕਰੋੜ, ਸਾਢੇ ਤਿੰਨ ਕਰੋੜ ਰੁਪਈਆ ਚਾਹੀਦਾ ਸੀ। ਉਸ ਟਾਈਮ ਸਾਢੇ ਤਿੰਨ ਕਰੋੜ, ਸਾਢੇ ਤਿੰਨ ਕਰੋੜ ਰੁਪਈਆ ਵੀ ਦਵਾਤਾ।
ਜੀ।
ਕਹਿੰਦੇ ਸਾਢੇ ਤਿੰਨ ਮਹੀਨੇ ਚਾਹੀਦੇ ਆ, ਸਾਢੇ ਤਿੰਨ ਮਹੀਨੇ ਇਹ ਕਿ ਲਾ ਲਓ, ਬਣਾ ਲਓ।
ਜੀ। ਜੀ।
ਹੁਣ ਅੱਠ ਮਹੀਨੇ ਹੋ ਗਏ ਤੇ ਇਹਨਾਂ ਦੇ ਨਾਲ ਅਸੀਂ ਉਸ ਵੇਲੇ ਕਿਹਾ ਸੀਗਾ ਵੀ ਸਾਨੂੰ ਪਤਾ ਸੀਗਾ ਕਿ ਇਹ ਟਾਲਦੇ ਆ, ਅਸੀਂ ਇਸੇ ਕਰਕੇ ਅਸੀਂ ਕਿ ਬਦਲਵਾਂ ਪ੍ਰਬੰਧ ਕਰਾਂਗੇ।
ਜੀ। ਹੂੰ
ਸੋਲਾਂ ਦਿਨਾਂ ਦੇ ਵਿੱਚ ਜਿਹੜਾ ਨਾ ਤਿੰਨ ਮਹੀਨੇ 'ਚ ਕੰਮ ਕੀਤਾ, ਅੱਠਾਂ ਮਹੀਨਿਆਂ 'ਚ ਅਸੀਂ ਤੇ ਸੋਲਾਂ ਦਿਨਾਂ 'ਚ, ਦਸਾਂ ਦਿਨਾਂ 'ਚ ਕਰਕੇ ਸੋਲਾਂ ਦਿਨਾਂ 'ਚ ਪਾਣੀ ਚੜਵਾਤਾ ਉੱਥੇ।
ਹੂੰ
ਹੁਣ ਉਹ ਇਹਨਾਂ ਕੋਲ ਡਬਲ ਆ, ਇਹ ਵੀ ਆ ਸਾਰੀਆਂ ਚੱਲਣ ਡਿਆ ਜਿਹੜਾ ਅਸੀਂ ਬਦਲਵਾਂ ਪ੍ਰਬੰਧ ਦਿੱਤਾ ਸੀ। ਇਹਨਾਂ ਨੇ ਸਾਢੇ ਤਿੰਨ ਕਰੋੜ ਵਾਲਾ ਵੀ ਕਰ ਲਿਆ, ਪਰ ਪਾਣੀ ਦਰਿਆ 'ਚ ਜਾ ਰਿਹਾ।
ਹੂੰ ਹੂੰ
ਸਰਕਾਰ ਨੇ ਪੈਸੇ ਖਰਚ ਕਰ ਦਿੱਤੇ, ਫੇਰ ਪਾਣੀ ਜਾਵੇ ਤੇ ਜਵਾਬਦੇਹ ਕੌਣ?
ਕੀ ਲੱਗਦਾ ਕਿ ਸਿਸਟਮ ਦੇ ਵਿੱਚ ਕੋਈ ਘਪਲਾ ਹੋਇਆ ਵਾ?
ਮੈਨੇ ਹੈ ਸਾਰਾ ਕੁਝ ਘਪਲੇ ਕਰਕੇ ਹੀ ਤਾਂ ਸਾਰਾ ਪਾਣੀ ਜਾ ਰਿਹਾ। ਇਹ ਕੀ ਹੈ ਜਿਹੜਾ ਹੈ ਕਿ ਸਾਡੇ ਉੱਚ ਅਧਿਕਾਰੀਆਂ ਨੇ ਦੇਖਣਾ ਵੀ ਕਿਉਂ ਕਿਉਂ ਨਹੀਂ ਪਾਣੀ ਜਾ, ਕਿਉਂ ਨਹੀਂ ਕਰ ਰਹੇ।
ਹੂੰ ਹੂੰ ਜਿਹੜੇ ਜਿਹੜੇ ਵੱਡੇ ਅਧਿਕਾਰੀ ਨੇ, ਉਹਨਾਂ ਦੇ ਉਹਨਾਂ ਦੇ ਧਿਆਨ 'ਚ ਨਹੀਂ ਹੈਗਾ ਸਾਰਾ ਕੁਝ ਹੈਗਾ?
ਸਾਰਿਆਂ ਦੇ ਧਿਆਨ 'ਚ ਅਸੀਂ ਉਹ ਕਰੀ ਜਾਂਦੇ, ਬਾਕੀ ਕੀ ਹੁੰਦਾ ਅਸੀਂ ਦੇਖਦੇ, ਵੇਟ ਕਰਦੇ।
ਕਹਿੰਦੇ ਕਿ ਮੋਟਰਾਂ ਜਿਹੜੀਆਂ ਲਾਈਆਂ ਗਈਆਂ ਸੀ, ਉਹ ਮੋਟਰਾਂ ਦਾ ਬੰਦ ਪਈਆਂ ਨੇ ਜਾਂ ਕੋਈ।
ਮੋਟਰਾਂ ਨਹੀਂ ਚਲਾਉਂਦੇ ਫਿਰ ਇਹ ਸਰਕਾਰ ਦੀ ਜ਼ਿੰਮੇਵਾਰੀ ਆ, ਪਰ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਦੀ ਆ, ਉਹਨਾਂ ਦਾ ਪਾਣੀ ਆ, ਇਹ ਟਰੀਟਮੈਂਟ ਪਲਾਂਟ ਲੱਗਾ ਹੋਇਆ, ਉਹਦੇ 'ਚ ਜਾਣਾ ਚਾਹੀਦਾ, ਸਿੱਧਾ ਦਰਿਆ 'ਚ ਕਿਉਂ ਜਾਵੇ?
ਹੂੰ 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 ਉਪਰਾਲਾ ਤੁਸੀਂ ਕੀਤਾ ਸੀ, ਬੜਾ ਵਧੀਆ ਉਪਰਾਲਾ ਕੀਤਾ ਸੀ, ਪਾਣੀ ਪਾਣੀ ਵੀ ਹੂੰ
ਨਹੀਂ ਹੁਣ ਹੁਣ ਵੀ ਹਟ ਜੂਗਾ, ਹੁਣ ਵੀ ਹੋ ਜੂਗਾ। ਗੱਲ ਹੈ ਕਿ ਸ਼ਹਿਰ ਵਾਲਿਆਂ ਨੂੰ ਵੀ ਹੁਣ ਇੱਥੇ ਜੇ ਕੁਝ ਹੋ ਰਿਹਾ, ਸਾਨੂੰ ਵੀ ਉਹਦਾ ਧਿਆਨ ਦੇਣਾ ਚਾਹੀਦਾ, ਉੱਠਣਾ ਚਾਹੀਦਾ।
ਹੂੰ ਹੂੰ ਹੂੰ
ਜਿਹੜੇ ਜਿੱਥੇ ਜਿਹੜੇ ਗੰਦਗੀ 'ਚ ਰਹਿ ਰਹੇ ਆ, ਘੱਟੋ ਘੱਟ ਉਹਨਾਂ ਨੂੰ ਤਾਂ ਹੀ ਕੱਢਿਆ ਜਾ ਸਕਦਾ ਜੇਕਰ ਉਹ ਵੀ ਮਾੜਾ ਮੋਟਾ ਹਿੱਲਣ। ਜੇ ਉਸੇ ਜੀ ਮਹਿਸੂਸ ਕਰਦੇ ਵੀ ਅਸੀਂ ਇੱਥੇ ਖੁਸ਼ ਹਾਂ, ਦੱਸੋ ਕੌਣ ਕੱਢੂਗਾ?
ਜਿਹੜੇ ਕਮਿਸ਼ਨਰ ਨੇ ਵੱਡੇ ਲੈਵਲ ਤੇ ਬੈਠੇ ਹੋਏ ਨੇ, ਉਹ ਨੀਚੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਕੋਈ ਰਿਪੋਰਟਾਂ ਨਹੀਂ ਜਾ ਰਹੀਆਂ ਉੱਪਰ?
ਜੀ ਨਹੀਂ, ਉਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ ਵੀ ਜਾ ਰਹੀਆਂ ਕਿ ਨਹੀਂ ਜਾ ਰਹੀਆਂ।
ਹੂੰ
ਜੇ ਜਾ ਰਹੀਆਂ ਜਾਣਬੁੱਝ ਕੇ ਕਰਵਾ ਰਹੇ ਤਾਂ ਉਹ ਦੋਸ਼ੀ ਹੈ, ਜੇ ਨਹੀਂ ਜਾ ਰਹੀਆਂ ਤਾਂ ਇੱਥੇ ਧਿਆਨ ਦੇਣ।
ਹੂੰ ਤੁਹਾਡੇ ਵੱਲੋਂ ਵੀ ਐਕਸ਼ਨ ਕੀਤਾ ਜਾਏਗਾ?
ਹਾਂ, ਅਸੀਂ ਤਾਂ ਸਾਰਾ ਕੁਝ ਸਿੱਧਾ ਹੀ ਕਰੀ ਜਾਂਦੇ, ਤੁਹਾਡੇ ਹੋਰ ਐਕਸ਼ਨ ਅਸੀਂ ਕਿੱਦਾਂ ਕਰਨਾ?
ਹੂੰ ਹੂੰ
ਅਸੀਂ ਤਾਂ ਸਾਰੇ ਨੰਗੇ ਕਰਾਂਗੇ। ਜੋ ਵੀ ਇੱਥੇ ਅਧਿਕਾਰੀ ਹੈ, ਜੋ ਵੀ ਜਿਹੜਾ ਗਲਤ ਆ, ਸਾਨੂੰ ਉਹਦੇ ਨਾਲ ਕਿਹੜਾ ਕੋਈ ਲੈ।
ਹੂੰ ਤਿੰਨ ਕਰੋੜ ਸਰ, ਤਿੰਨ ਕਰੋੜ ਬਾਬਾ ਜੀ ਥੋੜਾ ਨਹੀਂ ਹੁੰਦਾ, ਸਾਢੇ ਤਿੰਨ ਕਰੋੜ ਥੋੜਾ ਨਹੀਂ ਹੁੰਦਾ ਹੈਗਾ, ਬਹੁਤ ਜ਼ਿਆਦਾ।
ਸਾਢੇ ਤਿੰਨ ਕਰੋੜ, ਸਾਢੇ ਤਿੰਨ ਸਾਢੇ ਤਿੰਨ ਕਰੋੜ ਲਾ ਕੇ ਵੀ ਉਹ ਕੰਮ ਕਿੰਨਾ, ਉਹ ਅਸੀਂ ਅਸੀਂ ਤਾਂ ਅੱਠ ਸੱਤ ਦਸ ਲੱਖ ਚੋਂ ਕਰ ਦਿੱਤਾ ਕੰਮ ਜਿਹੜਾ ਇਹਨਾਂ ਨੇ ਸਾਢੇ ਤਿੰਨ ਕਰੋੜ ਉਹਦਾ ਲਿਆ, ਪਰ ਆਊਟਪੁੱਟ ਜ਼ੀਰੋ।
ਹਾਂ ਹੂੰ ਕੀ ਲੱਗਦਾ ਜ- ਜਿਹੜੇ ਜਨਰੇਟਰ ਲਾਏ ਹੋਏ ਨੇ ਉੱਥੇ ਦੂਜੇ ਪਾਸੇ, ਉਹ ਛੋਟੇ ਲਾਏ ਹੋਏ ਨੇ ਵੱਡੇ?
ਨਹੀਂ, ਉਹ ਤਾਂ ਇਹਨਾਂ ਦੀ ਮਰਜ਼ੀ ਹੈ, ਜਿੰਨੇ ਦੇ ਲੱਗਦੇ ਉਹ ਤੇ ਇਹਨਾਂ ਨੇ ਦੇਖਣੀ, ਆਪਾਂ ਉਹਦੇ ਵਿੱਚ ਕੀ ਲੈਣਾ।
ਹਾਂ, ਪਾਵਰ ਪਾਵਰ ਨਹੀਂ ਕਿਤੇ ਕਿਤੇ ਮੋਟਰ ਬਰਸਾਤਾਂ ਕਰਕੇ?
ਨਹੀਂ ਨਹੀਂ, ਉਹ ਉਹ ਟੈਕਨੀਕਲੀ ਉਹ ਆਪਣਾ ਨਹੀਂ ਰੌਲਾ, ਆਪਣਾ ਮਕਸਦ ਇਹ ਹੈ ਵੀ ਪਾਣੀ ਨਹੀਂ ਜਾਣਾ ਚਾਹੀਦਾ, ਵੀ ਇਹਨਾਂ ਨੇ ਪ੍ਰਬੰਧ ਕਰਨਾ ਉਹ ਕਰਨ।
ਹਾਂ ਹੂੰ ਹੁਣ ਫਟਕਾਰ ਲਾਈ ਗਈ ਹੈ ਤੁਹਾਡੇ ਵੱਲੋਂ?
ਨਹੀਂ, ਅਸੀਂ ਤਾਂ ਕਹਿੰਦੇ ਕਿ ਇਹ ਜਿਹੜੀ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਹੈ, ਬੇਸ਼ਰਮੀ ਤੋਂ ਵੀ ਗੱਲ ਲੰਘ ਗਿਆ।
ਹੂੰ
ਕੋਈ ਮਾੜਾ ਮੋਟਾ ਕਿਸੇ ਨੂੰ ਇੱਕ ਵਾਰੀ ਕਹਿ ਦਿਓ, ਦੋ ਵਾਰੀ ਕਹਿ ਦਿਓ, ਅਗਲਾ ਮਹਿਸੂਸ ਕਰਦਾ ਵੀ ਮੈਨੂੰ ਕਿਹਾ ਗਿਆ।
ਹੂੰ ਠੀਕ ਹੈ, ਬਿਲਕੁਲ।
ਇਹ ਤਾਂ ਮਹਿਸੂਸ ਹੀ ਨਹੀਂ ਕਰਦਾ।
ਅ, ਸੰਤ ਸੀਚੇਵਾਲ ਵੱਲੋਂ ਕਿਹਾ ਗਿਆ ਕਿ ਬਿਲਕੁਲ ਜਿਹੜੀ ਸਾਢੇ ਤਿੰਨ ਕਰੋੜ ਰੁਪਇਆ ਲਾਇਆ ਗਿਆ ਵਾ, ਉਹ ਆਖਿਰਕਾਰ ਕਿੱਥੇ ਗਿਆ ਵਾ? ਆ ਜਿਹੜਾ ਅਸੀਂ ਉਪਰਾਲਾ ਕੀਤਾ ਸੀਗਾ, ਉਹ ਕਿਤੇ ਨਾ ਕਿਤੇ ਕਾਰਜ ਨਜ਼ਰ ਆਉਂਦਾ ਦਿਖਾਈ ਦੇ ਰਿਹਾ ਵਾ। ਹੁਣ ਮੌਕੇ ਤੇ ਜਾ ਰਹੇ ਨੇ ਪਲਾਂਟ ਦੇ ਉੱਤੇ, ਜਿੱਥੇ ਪਲਾਂਟ ਲਾਇਆ ਨਜ਼ਰ ਆ ਰਿਹਾ। ਹੁਣ ਗੱਲਬਾਤ ਕਰਦੇ ਹਾਂ ਅਧਿਕਾਰੀਆਂ ਦੇ ਨਾਲ।
ਪ੍ਰੋਪਰਲੀ ਚਲਾਉਂਦੇ, ਇਹ ਉਦੋਂ ਹੀ ਪਾਣੀ ਓਵਰਫਲੋ ਹੁੰਦਾ ਹੈ। ਬਾਬਾ ਜੀ, ਆਪਾਂ ਉੱਧਰ ਚੱਲਦੇ ਹਾਂ, ਮੈਂ ਤੁਹਾਨੂੰ ਦਿਖਾਨਾ ਮੋਟਰਾਂ ਚਲਵਾ ਕੇ ਇਹਨਾਂ ਦੀਆਂ। ਉੱਥੇ ਇਹਨਾਂ ਦਾ ਪਾਣੀ ਨਹੀਂ ਪ੍ਰੋਪਰ ਪਹੁੰਚ ਰਿਹਾ, ਤਾਂ ਓਵਰਫਲੋ ਹੋ ਰਿਹਾ ਇੱਧਰ।
ਫਿਰ ਇੱਥੇ ਚੱਲਦੀਆਂ ਰਹਿਣ, ਇੱਥੇ ਇੱਥੇ ਇਹਨਾਂ ਨੇ ਕਿਉਂ ਉੱਥੇ ਲਾਉਣੀ ਆ?
ਭਾਜੀ, ਮੋਟਰਾਂ ਬੰਦ ਹਾਂ, ਜਾਂ ਇੱਥੇ ਚਲਾਣ, ਇੱਥੇ ਚਲਾਣ।
ਜਦ ਉੱਥੇ ਕੰਮ ਹੀ ਨਹੀਂ ਇਹਨਾਂ ਨੇ ਸਹੀ ਕੀਤਾ, ਮੋਟਰਾਂ ਉੱਥੇ ਲਾਤੀ ਜਿੱਥੇ ਪਾਣੀ ਨਹੀਂ।
ਉਹ ਉਹੀ ਉਹ ਇਹ ਸੀਵਰੇਜ ਬੋਰਡ ਨੇ ਦੱਸਣਾ ਜੀ ਇਹ ਕਿਉਂ ਬੰਦ ਹੈ ਜੀ।
ਆ ਨਾਮ ਕੀ ਹੈ ਸਰ?
ਉਹ ਸੀਵਰੇਜ ਬੋਰਡ ਚਲਾ ਰਹੀ ਹੈ, ਸੀਵਰੇਜ ਬੋਰਡ ਏਜੰਸੀ ਹੈ ਇਹਦੀ, ਇਹ ਦੱਸਣਗੇ।
ਪਹਿਲਾਂ
ਨਹੀਂ, ਸੀਵਰੇਜ ਬੋਰਡ ਪੈਸੇ ਨਹੀਂ ਲੈਂਦੇ, ਉਹਨਾਂ ਨੂੰ ਕੀ ਹੈ, ਪੈਸੇ ਲੋਕਾਂ ਦੇ
ਲੈਂਦੇ ਜੀ।
ਸਰ, ਤੁਹਾਡਾ ਸ਼ੁਭ ਨਾਮ ਕੀ ਹੈ, ਕਿਹੜੇ ਡਿਪਾਰਟਮੈਂਟ ਤੋਂ?
ਲਈ ਜਾਣ ਤੇ ਕੰਮ ਨਾ ਕਰਨ।
ਮੈਂ ਮਿਊਨਿਸਪਲ ਕਾਰਪੋਰੇਸ਼ਨ ਚੋਂ ਹੈਗਾ, ਐਸਸੀ ਹਾਂ ਏਕਜੋਤ ਸਿੰਘ।
ਹੂੰ
ਮੈਨੂੰ ਮੈਸੇਜ ਲੱਗਿਆ ਹੁਣੇ ਕਿ ਤੁਸੀਂ ਵੀ ਆ ਜਾਓ, ਕਿਉਂਕਿ ਇੱਥੇ ਸੀਵਰੇਜ ਬੋਰਡ ਨੂੰ ਬੁਲਾਇਆ ਗਿਆ ਸੀਗਾ ਇੱਥੇ ਪਹਿਲੇ, ਤੇ ਮੈਂ ਵੀ ਆ ਗਿਆ ਇਸ ਲਈ। ਇਹਨਾਂ ਨਾਲ ਮੇਰੀ ਸਵੇਰੇ ਵੀ ਗੱਲ ਹੋਈ ਆ, ਮੈਂ ਕਿਹਾ ਤੁਹਾਡੀ ਮੋਟਰਾਂ ਨਹੀਂ ਪ੍ਰੋਪਰ ਚੱਲਦੀਆਂ ਪਈਆਂ, ਪਲੱਸ ਜਿਹੜਾ ਪਿੱਛੇ ਜਿਹੜਾ ਖੂਹ ਹੈਗਾ ਉਹਦੇ 'ਚ ਪਾਣੀ ਪ੍ਰੋਪਰ ਨਹੀਂ ਮਿਲ ਰਿਹਾ, ਜਿੰਦੇ ਕਾਰਨ ਉੱਥੇ ਮੋਟਰਾਂ ਪਾਣੀ ਨਹੀਂ ਚੱਕ ਰਹੀਆਂ।
ਹੂੰ ਹੂੰ ਜੀ।
ਨਹੀਂ ਤਾਂ ਉੱਥੇ ਪਾਣੀ ਜੇ ਚੱਕ ਲੈਣ ਤਾਂ ਸਭ ਸੈੱਟ ਹੋ ਜਾਏਗਾ।
ਜੇ ਇੱਥੇ ਲੱਗੀਆਂ, ਇੱਥੇ ਹੀ ਤਿੰਨ ਚਲਾ ਚੱਲਦੀਆਂ ਰਹਿਣ ਦਿੰਦੀਆਂ, ਤਿੰਨ ਤਿੰਨ ਪਾਣੀ ਚੱਕ
ਬਾਬਾ ਜੀ, ਦੋਨੋਂ ਪਾਸੇ ਹੋ ਸਕਦਾ, ਉੱਥੇ ਵੀ ਹੋ ਸਕਦਾ। ਜੇ ਉੱਥੇ ਵੀ ਮੋਟਰ ਜੇ ਸਹੀ ਕਰ ਦੇਣਾ, ਪਾਈਪ ਖੋਲ ਦੇਣਾ ਇੱਕ।
ਇੱਥੇ।
ਆਪਾਂ ਚੱਲਦੇ ਹਾਂ ਜ਼ਿਆਦਾ, ਇੱਕ ਮਿੰਟ ਮੈਂ ਤੁਹਾਨੂੰ ਦਿਖਾਣਾ, ਦਸ ਮਿੰਟ 'ਚ ਫਰਕ ਹੋ ਜਾਣਾ, ਦਸ ਮਿੰਟ 'ਚ ਦਿਖਾ ਦਾਂਗੇ।
ਨਹੀਂ, ਉਹ ਤਾਂ ਇਹਨਾਂ ਦੀ ਉਹਨਾਂ ਉਹਨਾਂ ਕਿਉਂ ਨਹੀਂ ਕਰਦੇ?
एक बोल रहे हैं कि जो बीच में वो है सीवर लाइन है जो भट्टियां जाती है, वो साफ नहीं करवाई कॉर्पोरेशन ने।
ਇਹ ਉਹਦੇ ਨਾਲ ਨਹੀਂ ਹੈਗਾ ਕਾਰਨ ਜੀ, ਇਹਦਾ ਕਾਰਨ ਸਿਰਫ ਇਹੀ ਹੈ ਕਿ ਜਿਹੜਾ ਇਹਨਾਂ ਦੇ ਇੱਥੇ ਅੰਦਰ ਪਾਈਪ ਹੈ, ਆਪਾਂ ਚੱਲਦੇ ਹਾਂ ਉੱਥੇ, ਉੱਥੇ ਮੋਟਰਾਂ ਚਲਾ ਕੇ ਦੇਖ ਲੈਂਦੇ ਹਾਂ।
ਤੁਹਾਡੀਆਂ ਮੋਟਰਾਂ ਨਹੀਂ ਚੱਲਦੀਆਂ?
ਸਰ, ਮੋਟਰਾਂ ਚੱਲ ਰਹੀਆਂ ਜੀ। ਇੱਥੇ ਜੋ ਬਾਹਰ ਟੈਂਪਰੇਰੀ ਇਹ ਸਿਸਟਮ ਕੀਤਾ ਗਿਆ ਸੀਗਾ, ਇੱਥੇ ਸਾਡੀਆਂ ਤਿੰਨ ਮੋਟਰਾਂ ਵੀ ਇੱਥੇ ਫਿਕਸ ਕੀਤੀਆਂ ਗਈਆਂ ਸੀ, ਜਿਨ੍ਹਾਂ ਵਿੱਚੋਂ ਦੋ ਆ ਸੋਲਿਡ ਵੇਸਟ ਆਉਣ ਕਰਕੇ ਉਹਨਾਂ ਦੀ ਸ਼ਾਫਟ ਟੁੱਟ ਗਈ। ਉਹ ਆਪਾਂ ਜਲਦੀ ਰਿਪੇਅਰ ਕਰਕੇ ਅੱਜ ਤੱਕ ਇੱਕ ਲਗਾ ਦਿਆਂਗੇ ਤੇ ਇੱਥੇ ਬੰਨ ਫਿਰ ਇੱਕ ਕਰ ਦਿਆਂਗੇ।
ਸਰਕਾਰ ਸਰਕਾਰ
ਬਟ
ਕਿੰਨੇ ਦਿਨ ਹੋ ਗਏ?
ਤੁਸੀਂ ਕਹਿ ਰਹੇ ਹੋ ਟੈਂਪਰੇਰੀ ਹੈ, ਸਰਕਾਰ ਨੇ ਕਰੋੜਾਂ ਰੁਪਏ ਲਾਤਾ, ਤੁਸੀਂ ਟੈਂਪਰੇਰੀ ਦੱਸੀ ਜਾਂਦੇ ਹੋ।
ਸਰ, ਜਿਹੜਾ ਮਸ਼ੀਨਰੀ ਦਾ ਹੈ, ਜਿਹੜਾ ਸਿਵਲ ਸਟਰਕਚਰ ਹੈ, ਉਹੀ ਰਿਪੇਅਰ ਕੀਤਾ, ਮਸ਼ੀਨਰੀ ਆਪਣੀ ਨਵੀਂ ਹੈ। ਠੀਕ ਹੈ ਜੀ, ਇੱਥੇ ਮਸ਼ੀਨਰੀ ਦਾ ਹੀ ਹੋਇਆ ਸਾਰਾ ਜਿੰਨਾ ਵੀ।
ਕਿੰਨੇ ਦਿਨ ਹੋ ਗਏ?
ਹਾਂ, ਸ਼ਾਫਟ ਟੁੱਟੇ ਨੂੰ ਹੋ ਗਏ ਜੀ ਦੋ ਹਫ਼ਤੇ।
ਦੋ ਹਫ਼ਤੇ ਤੋਂ ਹਾਲੇ ਤੱਕ
ਇਹ ਉਹ ਦੋ ਹਫ਼ਤੇ ਦੋ ਹਫ਼ਤੇ ਲੱਗਦੇ ਜੀ। ਉਹ ਮਸ਼ੀਨਰੀ ਵੱਡੀ ਆ, ਉਹ ਉਹਨੂੰ ਰਿਪੇਅਰ ਹੋਣ ਨੂੰ ਟਾਈਮ ਲੱਗਦਾ, ਦੋ ਹਫ਼ਤੇ ਦਾ ਮਿਨੀਮਮ ਟਾਈਮ ਲੱਗਦਾ ਹੈ।
ਤੁਹਾਡਾ ਨਾਮ ਐਕਸਟਰਾ ਰੱਖੋ, ਪੈਸੇ ਲੈਣੇ ਆ, ਕਿਹੜੀ ਚੀਜ਼ ਫ੍ਰੀ ਕਰਦੇ ਆ?
ਬਲਰਾਜ, ਐਕਸਿਨ ਬਲਰਾਜ।
ਜਦ ਤੁਹਾਨੂੰ ਮਿਊਨਿਸਪਲ ਕਮੇਟੀ ਪੈਸੇ ਦੇ ਰਹੀ ਹੈ, ਤੁਸੀਂ ਐਕਸਟਰਾ ਰੱਖੋ, ਜੇ ਖਰਾਬ ਹੁੰਦੀ ਉਹਦੀ ਤਾਂ ਬਦਲ ਕਰੋ।
ਸਰ, ਇਹਦੀ ਤਾਂ ਅਸੀਂ ਸਰ, ਸਰ, ਇਹਦੀ ਤਾਂ ਅਜੇ ਡਿਮਾਂਡ ਵੀ ਨਹੀਂ ਕੀਤੀ ਜਾ ਰਹੀ ਜੀ, ਇੱਥੇ ਦੀ ਮੇਨਟੇਨੈਂਸ ਦੀ ਕੋਈ ਡਿਮਾਂਡ ਨਹੀਂ ਕੀਤੀ ਜਾ ਰਹੀ।
ਤੁਸੀਂ ਉਹਨਾਂ ਚਿਰ ਤੁਸੀਂ ਦਰਿਆ 'ਚ ਪਾਣੀ ਸੁੱਟੋਗੇ।
ਬਾਕੀ ਜੇ ਕੀਤੀ ਜਾ ਰਹੀ ਹੈ ਨਾ, ਉਹ ਕਰਨੀ ਤਾਂ ਉਹ ਤਾਂ ਤੁਸੀਂ ਕਰਨੀ ਹੈ।
ਸਾਡਾ ਮਤਲਬ ਪਾਣੀ ਨਹੀਂ ਪੈਣਾ।
ਪਰ ਇਹ ਹੈ ਕਿ ਇੱਥੇ ਜਦੋਂ ਟੈਂਪਰੇਰੀ ਵੀ ਚਲਾਇਆ ਜਾ ਰਿਹਾ ਸੀਗਾ, ਉਹ ਕਨੈਕਸ਼ਨ ਉੱਥੋਂ ਹੀ ਸੀਗੇ ਆਪਣੇ ਪਹਿਲੇ ਵਾਲੇ ਆਈਪੀਐਸ ਤੋਂ, ਤੇ ਹੁਣ ਇੱਥੇ ਪਹਿਲਾਂ ਕਾਰਪੋਰੇਸ਼ਨ ਦਾ ਡੀਜੀ ਸੈੱਟ ਖੜਾ ਸੀਗਾ। ਹੁਣ ਜੇ ਆ ਨਹੀਂ ਚੱਲ ਰਹੀ, ਪਹਿਲਾਂ ਡੀਜੀ ਸੈੱਟ ਕਿਉਂ ਚੱਕਿਆ ਗਿਆ ਜੀ? ਇਹ ਤਾਂ ਸਾਡੀ ਵੀ ਸਾਨੂੰ ਵੀ ਇਤਲਾਹ ਕੋਈ ਨਹੀਂ ਹੈ।
ਇੱਕ ਕਿੱਦਾਂ ਚੱਲ ਰਹੀ ਹੈ?
ਕਿਹੜਾ ਸਰ? ਨਹੀਂ, ਇੱਕ ਇੱਕ ਚੱਲ ਨਹੀਂ ਰਹੀ ਜੀ।
ਹੈਂ, ਇੱਕ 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 ਇੱਕ
ਇੱਕ ਨੇ ਉਹ ਲਾਈਟ ਤੇ ਹੀ ਚੱਲਦੀ ਹੈ, ਜੋ ਪਾਵਰ ਆਉਂਦੀ
ਤੇ ਜੇ ਅੰਦਰ ਵਾਲੀਆਂ ਕਿੱਦਾਂ ਚੱਲ ਰਹੀਆਂ?
ਅੰਦਰ ਵਾਲੀਆਂ ਉਹ ਡੀਜੀ ਤੇ ਹੁਣ ਹਾਲ ਦੀ ਘੜੀ ਚੱਲ ਰਹੀਆਂ।
ਫਿਰ ਉੱਥੇ ਜਨਰੇਟਰ ਵੱਡਾ ਕਰ ਲਓ ਜਾਂ ਇੱਥੇ ਕਰ ਲਓ, ਤੁਸੀਂ ਕਰਨਾ ਨੇ, ਸਾਡੇ ਬਸ ਨਹੀਂ। ਜਦ ਤੁਹਾਨੂੰ ਪਹਿਲਾਂ ਲਾਤਾ, ਜਦੋਂ ਪਤਾ ਵਾ ਵੀ ਤੁਹਾਡਾ ਉਧਰ ਕੰਮ ਨਹੀਂ ਸਰਦਾ, ਤਾਂ ਤੁਸੀਂ ਪਹਿਲਾਂ ਜਿਹੜਾ ਸੀਗਾ ਇਹਨੂੰ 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 ਕਰਵਾਉਂਦੇ।
ਜੀ।
ਬਾਬਾ ਜੀ, ਲਗਾਤਾਰ ਲੱਗੇ ਹੋਏ ਹੋ, ਅੱਜ ਫੇਰ ਆਏ ਹੋ, ਲੇਕਿਨ ਕੋਈ ਜਵਾਬ ਇਹਨਾਂ ਅਧਿਕਾਰੀਆਂ ਕੋਲ ਨਹੀਂ।
ਡੀਸੀ ਸੈੱਟ ਜਿਹੜਾ ਇੱਥੇ ਨਹੀਂ ਉਹਨੂੰ ਕਰਵਾਉਂਦੇ। ਨਹੀਂ ਨਹੀਂ, ਇਹ ਆ ਨਾ ਕਿ ਸ- ਸਰ- ਸਰਕਾਰ ਨੇ ਪੈਸੇ ਦੇ ਦਿੱਤੇ ਉਹਦੇ ਨਾਲ ਇਹਨਾਂ ਦਾ ਇਹਨਾਂ ਨੇ ਕਿਹਾ ਉਸ ਵੇਲੇ ਕਿਹਾ ਪਿਛਲੇ ਸਾਲ ਵੀ ਸਾਡਾ ਇੱਥੇ ਸਟੇ ਹੋਇਆ ਤੇ ਜੇ ਅਸੀਂ ਇਹਦਾ ਪ- ਬਦਲਵਾਂ ਪ੍ਰਬੰਧ ਕਰਨਾ ਸਾਨੂੰ ਸਾਢੇ ਤਿੰਨ ਕਰੋੜ ਚਾਹੀਦਾ।
ਜੀ,
ਇਹਨਾਂ ਨੂੰ ਸਾਢੇ ਤਿੰਨ ਕਰੋੜ ਵੀ ਦੇ ਦਿੱਤਾ। ਫਿਰ ਕਹਿੰਦੇ ਸਾਨੂੰ ਸਾਢੇ ਤਿੰਨ ਮਹੀਨੇ ਚਾਹੀਦੇ ਆ, ਤਿੰਨ ਮਹੀਨੇ ਦਾ ਸਾਡੇ ਦਾ ਟਾਈਮ ਹੈ। ਅਸੀਂ ਕਿਹਾ ਪਰ ਤੁਹਾਨੂੰ ਸਾਢੇ ਤਿੰਨ ਮਹੀਨੇ ਦਿੱਤੇ ਆ, ਪਰ ਅਸੀਂ ਸਾਢੇ ਤਿੰਨ ਮਹੀਨੇ ਪਾਣੀ ਨਹੀਂ ਪੈਣ ਦੇਣਾ, ਅਸੀਂ ਇਹਦਾ ਬਦਲਵਾਂ ਪ੍ਰਬੰਧ ਕਰਾਂਗੇ। ਤੁਸੀਂ ਦੇਖੋ ਸੋਲ੍ਹਵੇਂ ਦਿਨ ਉਹ ਪਾਣੀ ਉਹ ਪੈਪ ਲਾ ਕੇ ਚੜਾਤਾ, ਉਹਨੇ ਪੈਪ ਰਾਹੀਂ ਵੀ ਸਾਰਾ ਪਾਣੀ ਇਹ ਉੱਪਰ ਜਾਂਦਾ ਸੀ। ਹੁਣ ਇਹਨਾਂ ਦਾ ਉਹ ਪੈਪ ਇਹਦੋਂ ਇਹਦੋਂ ਡੇਢਾ ਲਾਇਆ ਹੋਇਆ ਤੇ ਪਾਣੀ ਸਾਰਾ ਦਰਿਆ 'ਚ ਪੈਂਦਾ। ਉਹ ਜਿਹੜੀ ਹੈਗੀ ਆ ਇੱਥੇ ਮੋਟਰਾਂ ਚੱਲਦੀਆਂ ਸੀ, ਉਹ ਲਿਜਾ ਕੇ ਅੰਦਰ ਲਾਤੀਆਂ, ਇੱਥੇ ਵੀ ਲਾ ਦੇਣ ਜੇ ਵਾਧੂ ਪਾਣੀ ਆਉਂਦਾ ਵਾ ਤਾਂ ਦੋਨੇ ਚਲਾ ਦੇਣ, ਕੋਈ ਇਹਨਾਂ ਨੂੰ ਡੱਕਦਾ? ਪਾਣੀ ਤਾਂ ਇਹਨਾਂ ਦਾ, ਇਹਨਾਂ ਪ੍ਰਬੰਧ ਇਹਨਾਂ ਨੇ ਕਰਨਾ। ਹੁਣ ਅੱਗੇ ਤਾਂ ਕਹਿੰਦੇ ਸੀ ਸਾਡਾ ਸਟੇ ਹੋਇਆ, ਹੁਣ ਦੋ ਪ੍ਰਬੰਧ ਆ, ਇੱਕ ਸਾਢੇ ਤਿੰਨ ਕਰੋੜ ਵਾਲਾ ਤੇ ਇੱਕ ਫ੍ਰੀ ਚ ਅਸੀਂ ਇਹਨਾਂ ਨੂੰ ਕਰਕੇ ਦਿੱਤਾ। ਪ੍ਰਬੰਧ ਕੋਲ ਪਾਣੀ ਬੇ ਬਾਈਪਾਸ, ਕੌਣ ਜ਼ਿੰਮੇਵਾਰ ਹੈ?
ਸਰਕਾਰ ਦੀ ਛਵੀ ਕਿਤੇ ਨਾ ਕਿਤੇ
ਨਹੀਂ, ਉਹਨਾਂ ਦੇ ਸਰਕਾਰ ਦੇ ਉੱਤੇ ਪਊਗਾ ਨਾ, ਸਰਕਾਰ ਪੈਸੇ ਦੇ ਕੇ ਵੀ ਗਾਲਾਂ ਖਾ ਰਹੀ ਹੈ, ਕੌਣ ਜ਼ਿੰਮੇਵਾਰ ਹੈ? ਜੇ ਤਾਂ ਸਰਕਾਰ ਨੇ ਪੈਸੇ ਨਾ ਦਿੱਤੇ ਹੋਣ, ਨਾ ਕੁਝ ਹੋਇਆ ਹੋਵੇ, ਫਿਰ ਅਸੀਂ ਵੀ ਇਹ ਨਹੀਂ ਕਹਿ ਲਈਏ ਵੀ ਅਫਸਰਾਂ ਦਾ ਕੀ ਕਸੂਰ ਹੈ, ਤੇ ਸਰਕਾਰ ਨੇ ਪੈਸੇ ਨਹੀਂ ਦਿੱਤੇ।
ਗੈਰ ਜ਼ਿੰਮੇਵਾਰਾਨਾ ਅਧਿਕਾਰੀਆਂ ਤੇ
ਤੇ ਲੋੜਾਂ ਦੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੇ ਕੋਈ ਇਹਦੇ ਵਿੱਚ ਰੀੜ੍ਹ ਦੀ ਹੱਡੀ ਵਾਲਾ ਹੋਵੇ ਤੇ ਸ- ਇਹਦੇ ਤੇ ਕਾਰਵਾਈ ਕਰੇ। ਕਿਉਂ ਸਰਕਾਰ ਕੁੱਟ ਕਰ ਰਹੀ ਹੈ? ਕਿਉਂ ਗਾਲਾਂ ਖਾ ਰਹੀ ਸਰਕਾਰ?
ਇਹਨਾਂ ਨੂੰ ਤਨਖਾਹਾਂ ਦਿੰਦੇ ਆ, ਕੋਈ ਫ੍ਰੀ ਕੋਈ ਕੰਮ ਕਰਦਾ?
ਤੁਹਾਡੇ ਵੱਲੋਂ ਕੋਈ ਹੁਣ ਐਕਸ਼ਨ ਲਿਆ ਜਾਏਗਾ ਜੀ?
ਸਾਡੇ ਵੱਲੋਂ ਤਾਂ ਐਕਸ਼ਨ ਨਹੀਂ, ਫਿਰ ਅਸੀਂ ਬੰਨ ਬੰਨ ਮਾਰ ਦਾਂਗੇ ਇਹਨੂੰ, ਉਹ ਤਾਂ ਫਿਰ ਕਰਾਂਗੇ ਨਾ।
ਲਿਖਤੀ ਤੌਰ ਤੇ
ਅਸੀਂ ਕਹਿੰਦੇ ਨੇ ਇਹਨਾਂ ਕੋ ਮਰਵਾਉਣਾ, ਅਸੀਂ ਥੋੜੋ ਵੀ ਬਾਰ-ਬਾਰ ਇੱਥੇ ਲੱਗ ਰਹੀਏ। ਇਹ ਕੀ ਕੰਮ ਵਾਸਤੇ ਪੈਸੇ ਦਿੱਤੇ ਆ? ਇਹ ਲਾਉਣਗੇ, ਬੰਦ ਕਰਨਗੇ, ਕਰਵਾ ਕੇ ਹਟਾਂਗੇ।
ਹੁਣ ਹੁਣ ਦੋ ਵਿਭਾਗ ਦੇ ਅਧਿਕਾਰੀ ਤੁਹਾਡੇ ਸਾਹਮਣੇ ਇਸ ਵੇਲੇ ਮੌਜੂਦ ਆ, ਇੱਕ ਪੋਲਿਊਸ਼ਨ ਕੰਟਰੋਲ ਬੋਰਡ ਤੋਂ, ਇੱਕ ਸੀਵਰੇਜ ਤੋਂ।
ਜਲਦੀ।
ਉਹਨਾਂ ਦੇ ਜਿਹੜੇ ਜਵਾਬ ਨੇ, ਤੁਸੀਂ ਸੰਤੁਸ਼ਟ ਹੋ ਉਹਨਾਂ ਤੋਂ?
ਨਹੀਂ, ਅਸੀਂ ਕਿਸੇ ਤੋਂ ਸੰਤੁਸ਼ਟ ਨਹੀਂ। ਇਹ ਪ- ਪਾਣੀ 'ਚ ਗਦਾ- ਪਾ- ਗਧਾ ਰਹੇ ਆ ਜ਼ਿਆਦਾ। ਇੱਥੇ ਤਿੰਨ ਮੋਟਰਾਂ ਚੱਲ ਸਕਦੀਆਂ, ਉੱਥੇ ਚੱਲ ਸਕਦੀਆਂ। ਪ੍ਰਬੰਧ ਇੱਥੇ ਜਿਹੜਾ ਡੀਸੀ ਬੁਲਾ ਲੈ ਕੇ ਚਲੇ ਗਿਆ, ਆਹ ਕਰ ਲਿਆ, ਉਹ ਤੇ ਇਹਨਾਂ ਨੇ ਇਹਨਾਂ ਨੇ ਕਰਨਾ, ਮੈਨੇਜ ਕਰਨਾ। ਇੱਥੇ ਇੱਕ ਮੈਂਬਰ ਪਾਰਲੀਮੈਂਟ ਆਣ ਕੇ ਕਰਿਆ ਕਰੇ। ਇਹਨਾਂ ਦੀ ਨਿਗਰਾਨੀ ਅਸੀਂ ਕਰੀਏ ਵੀ ਆਣ ਕੇ ਇਹਨਾਂ ਦੀਆਂ ਮੋਟਰਾਂ ਦੇਖੀਏ ਚੱਲਦੀ ਹੈ ਕਿ ਨਹੀਂ ਚੱਲਦੀ ਹੈ? ਇਹਨਾਂ ਦੇ ਟ੍ਰੀਟਮੈਂਟ ਪਲਾਂਟ ਅਸੀਂ ਚੈੱਕ ਕਰੀਏ? ਇਹ ਕਾਹਦੀ ਤਨਖਾਹ ਲੈਂਦੇ? ਆਈਏਐਸ ਸੀਨੀਅਰ ਜਿਹੜੇ ਅਧਿਕਾਰੀ ਆ ਬੈਠੇ ਆ ਉੱਥੇ, ਪ- ਪ- ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਕਿ ਜੇ ਥੱਲੇ ਕੋਈ ਜੂਨੀਅਰ ਕੰਮ ਨਹੀਂ ਕਰ ਰਿਹਾ, ਇਹਨਾਂ ਦੀ ਰਿਪੋਰਟ ਨਹੀਂ ਉਹਨਾਂ ਕੋਲ ਨਹੀਂ ਜਾਣੀ ਚਾਹੀਦੀ? ਇਹ ਲੋਕਾਂ ਨੂੰ ਗੰਦ
ਕਹਿ ਸਕਦੇ
ਅੱਜ ਅੱਜ ਇੱਕ ਮੈਮ।
ਖਵਾਉਣ ਦਾ ਨਾ ਠੇਕਾ ਲਿਆ ਹੋਇਆ।
ਕਹਿ ਸਕਦੇ ਡਿਊਟੀ ਪੂਰੀ ਨਿਭਾਉਂਦੇ ਨਹੀਂ ਪਏ।
ਨਹੀਂ, ਕੁਝ ਵੀ ਨਹੀਂ ਨਿਭਾਉਂਦੇ। ਕੀ ਇਹ ਤਾਂ ਪ- ਖਿਲਵਾੜ ਕਰਦੇ ਲੋਕਾਂ ਨਾਲ, ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਆ, ਲੋਕਾਂ ਨੂੰ ਮਾਰ ਰਹੇ ਆ, ਲੋਕਾਂ ਨੂੰ ਸਲੋ ਪੁਆਇਜ਼ਨ ਸਪਲਾਈ ਕਰ ਰਹੇ ਆ ਇਹ ਪੈਸੇ ਲੈ ਕੇ।